ਹਾਂਜੀ ਦੋਸਤੋ, ਕੀ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਜ਼ਿਆਦਾਤਰ ਲੋਕ ਆਪਣੀ ਜ਼ਿੰਦਗੀ ਵਿੱਚ ਉਨਾ ਸਫਲ ਕਿਉਂ ਨਹੀਂ ਹੋ ਪਾਉਂਦੇ ਜਿੰਨੀ ਉਹਨਾਂ ਵਿੱਚ ਕਾਬਲੀਅਤ ਹੁੰਦੀ ਹੈ, ਉਨਾ ਅਚੀਵ ਕਿਉਂ ਨਹੀਂ ਕਰ ਪਾਉਂਦੇ ਜਿੰਨੀ ਉਹਨਾਂ ਵਿੱਚ ਕਾਬਲੀਅਤ ਹੁੰਦੀ ਹੈ? ਇਸ ਦਾ ਸਭ ਤੋਂ ਵੱਡਾ ਕਾਰਨ ਹੈ ਜੀ ਕਿਉਂਕਿ ਉਹ ਆਪਣੀ ਅਸਲ ਸਮਰੱਥਾ ਨੂੰ, ਆਪਣੇ ਅਸਲੀ ਪੋਟੈਂਸ਼ੀਅਲ ਨੂੰ ਪਹਿਚਾਣ ਹੀ ਨਹੀਂ ਪਾਉਂਦੇ। ਉਹ ਕਿਸੇ ਦੀਆਂ ਗੱਲਾਂ ਨੂੰ ਉਹਨਾਂ ਦੇ ਜ਼ਿਹਨ ਦੇ ਵਿੱਚ ਘਰ ਕਰ ਜਾਂਦੀਆਂ ਨੇ। ਕਿਸੇ ਨੇ ਕਹਿਤਾ ਇਹ ਕੰਮ ਤੇਤੋਂ ਨਹੀਂ ਹੋਣਾ, ਉਹ ਉਹਨਾਂ ਨੇ ਆਪਣੇ ਦਿਮਾਗ ਵਿੱਚ ਮੰਨ ਲਿਆ ਤੇ ਸੋਚ ਲਿਆ ਕਿ ਹਾਂ, ਇਹ ਕੰਮ ਤਾਂ ਸਾਤੋਂ ਹੋਣਾ ਹੀ ਨਹੀਂ। ਆਓ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਤੁਸੀਂ ਅਕਸਰ ਜਦੋਂ ਚਿੜੀਆਘਰ ਜਾਂਦੇ ਹੋਵੋਗੇ ਤਾਂ ਤੁਸੀਂ ਇੱਥੇ ਕਿਸੇ ਵੀ ਜ਼ੂ ਦੇ ਵਿੱਚ ਜਾਓਗੇ ਤਾਂ ਤੁਸੀਂ ਉੱਥੇ ਇੱਕ ਹਾਥੀ ਜ਼ਰੂਰ ਦੇਖਿਆ ਹੋਣਾ ਜੀ। ਉੱਥੇ ਤੁਸੀਂ ਹਾਥੀ ਦੇਖੇ ਹੋਣੇ ਜੋ ਕਿ ਸੰਗਲ ਦੇ ਨਾਲ ਬੰਨੇ ਹੁੰਦੇ ਨੇ। ਤਾਂ ਅਸਲ ਦੇ ਵਿੱਚ ਤੁਸੀਂ ਸੋਚ ਕੇ ਬਹੁਤ ਹੈਰਾਨ ਹੋਵੋਗੇ ਕਿ ਐਡਾ ਵੱਡਾ ਹਾਥੀ ਜਾਨਵਰ ਹੈ, ਉਹ ਸੰਗਲ ਉਹਦੇ ਲਈ ਕੀ ਚੀਜ਼ ਹੈ? ਸੰਗਲ ਨੂੰ ਤਾਂ ਬਹੁਤ ਆਸਾਨੀ ਦੇ ਨਾਲ ਤੋੜ ਸਕਦਾ ਹੈ। ਪਰ ਇਸ ਦੇ ਪਿੱਛੇ ਇੱਕ ਮਾਨਸਿਕਤਾ ਹੁੰਦੀ ਹੈ ਜੀ, ਕਿਉਂਕਿ ਜਦੋਂ ਹਾਥੀ ਛੋਟਾ ਹੁੰਦਾ, ਜਦੋਂ ਉਸ ਨੂੰ ਜੂ ਦੇ ਵਿੱਚ ਲੈ ਕੇ ਆਂਦਾ ਜਾਂਦਾ ਹੈ, ਉਦੋਂ ਉਸਦੇ ਪੈਰ ਦੇ ਵਿੱਚ ਸੰਗਲ ਪਾਇਆ ਜਾਂਦਾ ਹੈ। ਤਾਂ ਉਦੋਂ ਉਹ ਬਹੁਤ ਛੋਟਾ ਹੁੰਦਾ ਹੈ ਤੇ ਉਸਦੇ ਵਿੱਚ ਇੰਨੀ ਸ਼ਕਤੀ ਨਹੀਂ ਹੁੰਦੀ ਕਿ ਉਸ ਸੰਗਲ ਨੂੰ ਤੋੜ ਪਾਵੇ। ਤਾਂ ਉਸਦੇ ਦਿਮਾਗ ਵਿੱਚ ਕੀ ਬੈਠ ਜਾਂਦਾ ਹੈ ਜੀ ਕਿ ਮੇਰੇ ਤੋਂ ਤਾਂ ਇਹ ਸੰਗਲ ਟੁੱਟਣਾ ਹੀ ਨਹੀਂ। ਤੇ ਜਦੋਂ ਬੜਾ ਹੋ ਜਾਂਦਾ ਹੈ, ਹਾਲਾਂਕਿ ਉਸਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੈ, ਉਹ ਈਜ਼ੀਲੀ ਚਾਹੇ ਤਾਂ ਸੰਗਲ ਨੂੰ ਤੋੜ ਸਕਦਾ ਹੈ, ਪਰ ਜੋ ਉਸਦੀ ਇੱਕ ਮਾਨਸਿਕਤਾ ਬਣ ਚੁੱਕੀ ਹੈ ਕਿ ਨਹੀਂ, ਇਹ ਸੰਗਲ ਤਾਂ ਮੇਰੇ ਤੋਂ ਟੁੱਟਣਾ ਹੀ ਨਹੀਂ, ਉਸੇ ਤਰ੍ਹਾਂ ਉਹ ਸੋਚਦਾ ਰਹਿੰਦਾ ਹੈ ਤੇ ਸੰਗਲ ਉਸ ਤੋਂ ਤੋੜਨ ਦੀ ਕੋਸ਼ਿਸ਼ ਹੀ ਨਹੀਂ ਕਰਦਾ ਸੰਗਲ ਨੂੰ। ਹਾਲਾਂਕਿ ਤੋੜ ਤਾਂ ਸਕਦਾ ਹੈ, ਪਰ ਤੋੜਨ ਦੀ ਕੋਸ਼ਿਸ਼ ਹੀ ਨਹੀਂ ਕਰਦਾ, ਕਿਉਂਕਿ ਉਸਦੀ ਮਾਨਸਿਕਤਾ ਹੀ ਇਸ ਤਰ੍ਹਾਂ ਦੀ ਬਣ ਗਈ ਹੈ। ਸੇਮ ਇਸੇ ਤਰ੍ਹਾਂ ਲੋਕਾਂ ਦੀ ਮਾਨਸਿਕਤਾ ਹੈ ਜੀ, ਉਹ ਆਪਣੀਆਂ ਮਾਨਸਿਕਤਾ ਦੀਆਂ ਜੰਜੀਰਾਂ ਵਿੱਚ ਹੀ ਬੰਨ੍ਹ ਕੇ ਰਹਿ ਜਾਂਦੇ ਨੇ। ਉਹ ਆਪਣੀ ਅਸਲ ਸਮਰੱਥਾ ਨੂੰ ਪਹਿਚਾਣ ਹੀ ਨਹੀਂ ਪਾਉਂਦੇ। ਉਹ ਇੱਕ ਜੋ ਉਹਨਾਂ ਨੇ ਆਪਣੀ ਮਾਨਸਿਕਤਾ ਬਣਾ ਲਈ ਹੈ, ਆਪਣੀਆਂ ਜੰਜੀਰਾਂ ਬਣਾ ਲਈਆਂ ਨੇ, ਉਹਨਾਂ ਨੇ ਆਪਣੇ ਪੈਰਾਂ ਵਿੱਚ ਆਪਣੀ ਸੋਚ ਦੀਆਂ ਜੋ ਜੰਜੀਰਾਂ ਪਾ ਲਈਆਂ ਨੇ ਜਾਂ ਕਿਸੇ ਨੇ ਪਾ ਦਿੱਤੀਆਂ ਨੇ, ਉਸ ਦੇ ਵਿੱਚ ਹੀ ਫਸ ਕੇ ਰਹਿ ਜਾਂਦੇ ਨੇ ਤੇ ਆਪਣੀ ਅਸਲ ਸਮਰੱਥਾ ਨੂੰ ਪਹਿਚਾਣ ਹੀ ਨਹੀਂ ਪਾਉਂਦੇ। ਤੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਹਾਂ, ਆਪਾਂ ਕੁਝ ਜ਼ਿੰਦਗੀ ਦੇ ਵਿੱਚ ਬੜਾ ਅਚੀਵ ਕਰਨਾ ਹੈ, ਤਾਂ ਸਭ ਤੋਂ ਪਹਿਲਾਂ ਤਾਂ ਬੜਾ ਸੋਚੋ ਤੇ ਜੋ ਇਹ ਤੁਸੀਂ ਸੋਚਾਂ ਦੀਆਂ ਜੰਜੀਰਾਂ ਪਾ ਰੱਖੀਆਂ ਨੇ ਪੈਰਾਂ ਵਿੱਚ, ਇਹਨਾਂ ਨੂੰ ਤੋੜਨਾ ਪਵੇਗਾ, ਤਾਂ ਹੀ ਅੱਗੇ ਵਧਿਆ ਜਾਵੇਗਾ। I hope ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਈ ਹੈ, ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ। ਧੰਨਵਾਦ।